ਮੈਨੂੰ ਅੱਜ ਸੂਟ ਸਵਾ ਕੇ ਦਿਓ।
ਕਿਹੜੀ ਖੁਸ਼ੀ 'ਚ? ਮੈਂ ਹੁਣ ਆਪਣੇ ਕੰਮ ਚੱਲੀ ਹਾਂ, ਤੇਰਾ ਸੂਟ।
ਅੱਛਾ, ਮੇਰੀ ਗੱਲ ਸੁਣੋ, ਤੁਸੀਂ ਇਹ ਕਿਹੜੀ ਖੁਸ਼ੀ 'ਚ ਸਵਾਏ ਨੇ?
ਮੈਂ ਸਵਾਏ ਸੀ ਕਿ ਮੈਂ ਸੂਟ ਪਾਉਂਦੀ ਹਾਂ, ਤੁਸੀਂ ਪਾਉਂਦੇ ਨਹੀਂ, ਤਾਂ ਕਰਕੇ ਨਹੀਂ ਸਵਾਏ।
ਮੈਂ ਵੀ ਪਾਉਂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਟਾਈਮ ਸਾਹਮਣੇ ਦੇਖ ਸਕਦੇ ਹੋ ਤੁਸੀਂ, 12 ਵੱਜਣ ਵਾਲੇ ਨੇ ਤੇ ਅੱਜ ਦਮਨ ਘਰੇ ਆ ਤੇ ਮੈਂ ਤੇ ਦਮਨ ਚੱਲੀ ਆਂ ਬਾਜ਼ਾਰ। ਆਪਾਂ ਰੈਡੀ ਹੋ ਗਏ। ਆ ਜਿਹੜੀ ਮੈਂ ਸੂਟ ਤੋਂ ਲੈਸ ਲਾਈ ਸੀ, ਮੈਂ ਦਿਖਾ ਦਾਂ ਤੁਹਾਨੂੰ। ਹੁਣ ਦੱਸਿਓ।
ਹੁਣ ਠੀਕ ਲੱਗ ਰਿਹਾ।
ਹੁਣ ਠੀਕ ਲੱਗ ਰਿਹਾ ਨਾ? ਉਹ ਮੈਨੂੰ ਵੀ ਪਸੰਦ ਨਹੀਂ ਆਈ, ਥੋੜੀ ਜਿਹੀ ਐਂ ਜ਼ਿਆਦਾ ਹੀ ਉਹ ਹੋ ਗਿਆ ਨਾ। ਤੇ ਇਹਦੇ ਨਾਲ ਉਹ ਲੈਸ ਨਾਲ ਥੋੜੀ ਜਿਹੀ ਇਹਦੀ ਲੈਂਥ ਵੀ ਵੱਧ ਗਈ, ਨਹੀਂ ਤਾਂ ਤਾਂ ਚੜਿਆ ਹੋਇਆ ਸੀ। ਤੇ ਅਸੀਂ ਰੈਡੀ ਹਾਂ, ਅਸੀਂ ਜਾਣਾ ਬਾਜ਼ਾਰ। ਤੇ ਦਮਨ ਦੇਖ ਲਓ ਮੈਨੂੰ ਕੀ ਫਰਮਾਇਸ਼ਾਂ ਪਾ ਰਹੀ ਸੂਟ ਦੀਆਂ, ਕਦੇ ਕੱਪੜਿਆਂ ਦੀਆਂ, ਕਦੇ ਕੁਛ, ਕਦੇ ਮਤਲਬ ਡਰੈਸ ਲੈਣੀ ਹੈ, ਕਦੇ ਟੌਪ, ਕਦੇ ਪੈਂਟ, ਕਦੇ ਕੁਛ। ਹੁਣ ਕਹਿੰਦੀ ਸੂਟ ਲੈ ਕੇ ਦਿਓ। ਪਹਿਲਾਂ ਸੂਟ ਲੈ ਕੇ ਦਿੱਤੇ, ਤੁਸੀਂ ਕਿੰਨੇ ਕੁ ਦੇਖੇ ਉਹਦੀ ਵੀਡੀਓ 'ਚ ਪਾਏ ਸੂਟ। ਮੈਂ ਮੇਕਅਪ ਨਹੀਂ ਕੀਤਾ, ਬਸ ਜਸਟ ਉਹ ਲਾਈ ਸੀ ਲੈਕਮੇ ਦੀ ਸਨਸਕ੍ਰੀਨ। ਮੈਂ ਕਿਹਾ ਚੰਗੀ ਤਰ੍ਹਾਂ ਵਿੱਚ ਮਰਜ ਹੋ ਜਾਏ, ਤਾਂ ਕਰਕੇ ਮੈਂ ਇਹਦੇ ਨਾਲ ਉਹ ਕਰਨ ਲੱਗੀ ਹਾਂ। ਤੇ ਪਲੀਜ਼ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵਲੌਗ ਆਪਾਂ ਨੇ ਸ਼ੁਰੂ ਕਰਤਾ ਤੇ ਬਣੇ ਰਹੋ ਵਲੌਗ 'ਚ, ਕੰਟੀਨਿਊ ਕਰਨਾ ਆਪਾਂ ਨੇ। ਤੇ ਆਪਾਂ ਪਹਿਲਾਂ ਬਾਜ਼ਾਰ ਜਾਈਏ, ਬਾਜ਼ਾਰ ਤਾਂ ਵਲੌਗ ਨਹੀਂ ਸ਼ੂਟ ਹੋਣਾ, ਜੇ ਹੋਇਆ ਤਾਂ ਕਰਾਂਗੇ। ਤੇ ਕਿਉਂਕਿ ਦੁਪੱਟੇ ਡਾਈ ਕਰਨ ਵਾਸਤੇ ਜਾਣੇ, ਆਪਣੀਆਂ ਭੈਣਾਂ ਦੇ ਕੋਰੀਅਰ ਜਾਣੇ ਨੇ ਤੇ ਦੁਪੱਟੇ ਡਾਈ ਕਰਾਉਣੇ ਆਪਾਂ ਨੇ। ਤੇ ਕੁਛ ਕੁ ਆਪਾਂ ਨੇ ਟੇਲਰ ਕੋਲ ਜਾਣਾ, ਆਪਣੇ ਸੂਟ ਫੜ ਕੇ ਲਿਆਉਣੇ ਨੇ। ਆਹ ਮੈਨੂੰ ਜੈਲ ਦੇਈਂ ਜਿਹੜੀ ਸਿੰਮੂ ਨੇ ਮੰਗਵਾਈ ਹੈ। ਹਲਕਾ ਫੁਲਕਾ ਮੇਕਅਪ ਕੀਤਾ, ਉਹ ਵੀ ਕਦੇ ਕਦੇ ਜੀ ਕਰਦਾ, ਨਹੀਂ ਤਾਂ ਡੇਲੀ ਡੇਲੀ ਨਹੀਂ। ਆਹ ਜੈਲ ਨਾਲ ਨਾ ਵਾਲ ਬਹਿ ਜਾਂਦੇ ਨੇ।
ਮੈਂ ਦਿਖਾਨੀ ਆਪਣੇ।
ਦਮਨ ਨੇ ਲਾਈ, ਹਾਂ। ਮੇਰੇ ਨਾ ਅੱਗੋਂ ਬੜੇ ਉੱਚੇ।
ਪਸੀਨਾ ਤਾਂ ਦੇਖ ਮੈਨੂੰ।
ਗਰਮੀ ਬੜੀ ਲੱਗਣ ਡਈ, ਏਸੀ ਲਾ ਰੱਖਿਆ। ਉਧਰ ਟੀਵੀ ਚੱਲ ਰਿਹਾ ਦਮਨ, ਭਾਵੇਂ ਕਾਪੀਰਾਈਟ ਆ ਜਾਏ। ਮੈਂ ਹੁਣ ਜੈਲ ਲਾਈ ਵਾਲਾਂ ਨੂੰ, ਆਹ ਦੇਖੋ ਜਿਹੜੇ ਮੇਰੇ ਅੱਗੇ ਅੱਗੇ ਵਾਲ ਨੇ ਨਾ, ਇਹਦੇ ਨਾਲ ਬਹਿ ਜਾਂਦੇ ਨੇ। ਗਰਮੀ ਨਾਲ ਬੁਰਾ ਹਾਲ ਹੋਇਆ ਪਿਆ। ਤੇ ਅਸੀਂ ਅੱਜ ਦੋਨਾਂ ਨੇ ਬ੍ਰੇਕਫਾਸਟ ਨਹੀਂ ਕੀਤਾ, ਮੈਂ ਤੇ ਦਮੂ ਨੇ। ਆਪਾਂ ਨੇ ਬ੍ਰੇਕਫਾਸਟ ਅੱਜ ਉੱਥੇ ਜਾ ਕੇ ਕਰਨਾ। ਦਮਨ ਕਹਿੰਦੀ ਮੈਂ ਇਡਲੀ ਖਾਣੀ ਹੈ। ਮੈਂ ਕਿਹਾ ਦਮਨ ਕਹਿੰਦੀ ਮੈਂ ਅੱਜ ਇਡਲੀ ਖਾਣੀ ਹੈ ਤੇ ਆਪਾਂ ਉੱਥੇ ਜਾ ਕੇ ਬ੍ਰੇਕਫਾਸਟ ਕਰਾਂਗੇ, ਠੀਕ ਹੈ। ਚਲੋ ਬਸ ਫਟਾਫਟ ਚੱਲੀਏ ਪੁੱਤ, 12 ਵੱਜ ਗਏ ਨੇ, ਬਹੁਤ ਗਰਮੀ ਹੋ ਗਈ ਹੈ। ਆ ਉੱਥੇ ਰੱਖਣਾ। ਆ ਮੈਂ ਸੂਟ ਸਟਿਚ ਕਰਵਾਇਆ ਸੀ, ਇਹ ਨਾ ਮੈਂ ਕਰਵਾਇਆ ਥੋੜਾ ਜਿਹਾ, ਮਤਲਬ ਹਜੇ ਵੀ ਉੱਚਾ ਬਣਾਤਾ। ਅੱਜ ਮੈਂ ਇਹਨੂੰ ਲੈ ਕੇ ਚੱਲੀ ਹਾਂ, ਮੈਂ ਕਹੂੰਗੀ ਥੋੜੀ ਜਿਹੀ ਨਾ ਇਹਨੂੰ ਲੈਸ ਲਾ ਕੇ ਥੋੜਾ ਜਿਹਾ ਨੀਵਾਂ ਕਰ ਦਿਓ। ਬੜਾ ਸੋਹਣਾ ਪ੍ਰਿੰਟ ਹੈ ਇਹ। ਪ੍ਰਿੰਟ ਹੈ, ਜਿੱਦਣ ਮੈਂ ਵੇਅਰ ਕੀਤਾ ਤੁਹਾਨੂੰ ਦਿਖਾਵਾਂਗੀ। ਇਹ ਬਰਬਰੀ ਫੈਬਰਿਕ ਹੈ ਇਹ। ਇਹ ਫੈਬਰਿਕ ਬਹੁਤ ਘੈਂਟ ਹੈ। ਤੇ ਇਹਦੇ ਨਾਲ ਅੱਜ ਮੈਂ ਟਰਾਊਜ਼ਰ ਬਣਵਾਇਆ, ਮੈਂ ਟਰਾਊਜ਼ਰ ਬਣਾ ਕੇ ਦਿਓ ਇਹਦੇ ਉਹ ਦੋਨਾਂ ਨੇ, ਮੈਂ ਤੇ ਅਮਨ ਨੇ ਸੇਮ ਹੀ ਬਣਵਾਏ ਸੀ ਸੂਟ, ਤੇ ਟਰਾਊਜ਼ਰ ਗਲਤੀ ਨਾਲ ਅਮਨ ਦਾ ਮੇਰੇ ਕੋਲ ਆ ਗਿਆ ਤੇ ਮੇਰੇ ਵਾਲਾ ਅਮਨ ਕੋਲ ਚਲਾ ਗਿਆ।
ਤੇ ਨਾਲ। ਟਰਾਊਜ਼ਰ ਅਮਨ ਮਾਸੀ ਦਾ ਦੇਤਾ।
ਤੇ ਅੱਜ ਚੇਂਜ ਵੀ ਕਰਕੇ ਆਵਾਂਗੇ ਆਪਾਂ। ਦਮਨ, ਇਹਨੂੰ ਵਿੱਚ ਪਾ ਲੈ, ਇਹਨੂੰ ਟੇਲਰ ਨੂੰ ਆਪਾਂ ਨੇ ਦੇਣਾ। ਇਹ ਤਾਂ ਸਾਰਾ ਖਲਾਰ ਛੱਡਿਆ ਤੁਸੀਂ।
ਇਹਦਾ ਦੁਪੱਟਾ ਵੀ ਡਾਈ ਕਰਨੇ ਦਿੱਤਾ ਹੋਇਆ, ਉਹ ਵੀ ਫੜ ਕੇ ਲਿਆਉਣਾ।
ਅੱਜ ਮੇਰਾ ਸੂਟ ਲੈ ਕੇ ਤੇ
ਕਿਵੇਂ ਦਾ ਲੈਣਾ ਮੈਨੂੰ ਦੱਸ ਤਾਂ ਸਹੀ ਨਾ।
ਉੱਥੇ ਪਸੰਦ ਕਰਾਂਗੇ ਬਹਿ ਕੇ।
ਬਹਿ ਕੇ ਪਸੰਦ ਕਰਾਂਗੇ, ਚੱਲ ਠੀਕ, ਉੱਥੇ ਹੀ ਬੈਠੇ ਰਵਾਂਗੇ ਫਿਰ ਦੁਕਾਨ ਤੇ ਹੀ ਆਪਾਂ। ਵੱਡਾ ਭੈਣਾਂ ਦੇ ਬੁਟੀਕ ਵਾਲਾ ਲਿਫਾਫਾ ਦੇਣੀ, ਉਹ ਚ ਪਾ ਸਾਰੇ।
ਭੈਣਾਂ ਦੇ ਬੁਟੀਕ ਵਾਲਾ ਲਿਫਾਫਾ।
ਬੈਨੋ ਕੇ ਬੁਟੀਕ ਵਾਲਾ ਲਿਫਾਫਾ।
ਹਲੋ।
ਇਹ ਨਹੀਂ, ਨਵਾਂ ਨਹੀਂ ਲੈਣਾ, ਪੁਰਾਣਾ ਲਿਆ। ਇਹ ਨਵਾਂ ਮੈਂ ਲੈਣੀ ਆ ਪੁਰਾਣਾ, ਤੈਨੂੰ ਮਿਲਦਾ।
ਪੁਰਾਣਾ ਫਿਰ ਨਹੀਂ ਮਿਲਦਾ।
ਤੇ ਨਹੀਂ, ਨਵਾਂ ਨਹੀਂ ਹੈਗਾ।
ਨਵਾਂ ਹੀ ਹੈ ਇਹ ਵੀ। ਨਵਾਂ ਹੈ।
ਇੱਕ ਉਹ ਲੈ ਲੈ, ਮੇਰਾ ਪਰਸ ਫੜ ਲੈ। ਇੱਕ ਉਹ ਸੂਟ ਪਾ ਲੈ ਜਿਹੜੇ ਦੇਣੇ ਨੇ, ਉੱਥੇ ਪਏ ਨੇ ਦੁਕਾਨ ਤੇ।
ਮੈਨੂੰ ਨਹੀਂ ਪਤਾ, ਤੁਸੀਂ ਨਾ ਚੁੱਪ ਕਰਕੇ ਮੈਨੂੰ ਲੈ ਜਾਂਦੇ, ਉੱਥੇ ਜਾ ਕੇ ਮੁੱਕਰ ਜਾਂਦੇ, ਫਿਰ ਮੈਨੂੰ ਸੂਟ ਨਹੀਂ ਲੈ ਕੇ ਦਿੰਦੇ।
ਆਪਣੇ ਮੂੰਹ ਵੱਲ ਕੈਮਰਾ ਕਰਕੇ ਦੱਸ ਨਾ, ਮੈਂ ਮੁੱਕਰ ਜਾਨੀ ਆ।
ਮੰਮਾ ਮੇਰੇ ਮੁੱਕਰ ਜਾਂਦੇ ਨੇ ਜਦੋਂ ਸੂਟ ਲੈਣ ਦੀ ਵਾਰੀ ਆਉਂਦੀ ਹੈ। ਫਿਰ ਮੰਮਾ ਆਪਣੇ ਸੂਟ ਲੈ ਕੇ ਫਿਰ ਚਲ ਜਾਂਦੇ ਨੇ, ਆਪਣੇ ਹੀ ਸਵਾ ਲੈਂਦੇ, ਫਿਰ ਕਹਿਣਗੇ ਤੈਨੂੰ ਵੀ ਸਵਾ ਕੇ ਦਊਂਗੀ, ਫਿਰ ਸਵਾਉਂਦੇ ਵੀ ਨਹੀਂ।
ਤੇ ਇੱਕ ਮੈਂ ਹੋਰ ਇੱਥੇ ਕਹਿਣਾ ਚਾਹਾਂਗੀ ਗੱਲ, ਤੇ ਜਿਹੜੇ ਸਾਡੇ ਵੀਡੀਓ ਦੇਖਦੇ ਨੇ, ਬਹੁਤ ਬਹੁਤ thank you. ਜਿਹੜੇ ਸਾਡੇ ਵੀਡੀਓ ਦੇਖਦੇ ਨੇ, ਬਹੁਤ ਬਹੁਤ thank you ਉਹਨਾਂ ਦਾ। ਤੇ ਇੱਕ ਨਾ ਸਭ ਤੋਂ ਸਾਡੀ ਵੀਡੀਓ ਦੇ, ਮਤਲਬ ਮੈਨੂੰ ਲੱਗਦਾ 8-9 ਮਹੀਨੇ ਦਾ ਸਭ ਤੋਂ ਛੋਟਾ ਸਬਸਕ੍ਰਾਈਬਰ ਸਾਡਾ 8-9 ਮੰਥ ਦਾ ਉਹ ਬੇਬੀ ਏ, ਬੇਬੀ ਗਰਲ ਹੈ, ਉਹ ਸਾਡੇ ਵਲੌਗ ਦੇਖਦੀ ਹੈ। ਤੇ ਜਦੋਂ ਕਹਿੰਦੇ ਵਲੌਗ ਦੇਖਦੀ, ਸਪੈਸ਼ਲ ਫੋਨ ਆਇਆ ਸੀ, ਡੇਹਲੋਂ ਤੋਂ ਨੇ ਉਹ, ਤੇ ਸਪੈਸ਼ਲ ਦੀਦੀ ਦਾ ਫੋਨ ਆਇਆ। ਉਹ ਕਹਿੰਦੇ ਵਲੌਗ ਵੇਖੀ ਜਾਂਦੀ ਜਦੋਂ ਤੁਸੀਂ ਗੱਲਾਂ ਕਰਦੇ ਜਾਂ ਦਮਨ ਗੱਲਾਂ ਕਰਦੀ ਜਾਂ ਤੁਸੀਂ ਗੱਲਾਂ ਕਰਦੇ, ਤੇ ਕਹਿੰਦੇ ਨਾਲ ਹੁੰਗਾਰੇ ਭਰਦੀ। ਤੇ ਮੈਂ ਸੁਣ ਕੇ ਇੰਨੀ ਹੈਰਾਨ ਹੋਈ, ਮੈਂ ਕਿਹਾ ਦੇਖ ਲਓ, ਸਾਡੇ ਛੋਟੇ ਛੋਟੇ ਬੱਚੇ ਵੀ ਫੈਨ ਨੇ। ਉਹ ਇੰਨੀ ਫੈਨ ਹੋਈ ਪਈ ਨਾ ਸਾਡੀ, ਮਤਲਬ ਪੁੱਛੋ ਨਾ। ਕਹਿੰਦੇ ਜਦੋਂ ਵਲੌਗ ਦੇਖਣਾ ਉਹਨੇ ਬਸ ਕਹਿਣਾ ਕਿ ਫੋਨ ਨਾ ਪਿੱਛੇ ਕਰੋ, ਮੈਨੂੰ ਦਿਖਾਈ ਜਾਓ, ਦਮਨ ਦਿਖਾਈ ਜਾਓ, ਤੇ ਆਂਟੀ ਨਾਲ ਗੱਲਾਂ ਕਰੀ ਜਾਂਦੀ, ਕਹਿੰਦੇ ਹੂੰ ਹੂੰ ਕਰਦੀ ਹੈ।
ਇਲੀਸ਼ਾ ਨਾਮ ਹੈ।
ਹਾਂ, ਤੇ ਨਾਂ ਉਹਦਾ ਹੈਗਾ ਅਲੀਸ਼ਾ, ਬੜੀ ਪਿਆਰੀ ਜੀ ਉਹ। ਤੇ ਮੈਨੂੰ ਬੜਾ ਵਧੀਆ ਲੱਗਿਆ। ਮੈਂ ਕਿਹਾ ਲਓ, ਮੈਂ ਕਿਹਾ ਵੱਡੇ ਤਾਂ ਵਲੌਗ ਵੇਂਹਦੇ ਹਨ ਤੇ ਨਿੱਕੇ ਨਿੱਕੇ ਬੱਚੇ ਵੀ ਆਪਣੇ ਫੈਨ ਨੇ, ਦੇਖੋ ਬਾਸੀ ਫੈਮਿਲੀ ਦੇ। ਉਹ ਕਹਿੰਦੇ ਜ਼ਿਆਦਾ ਬਸ ਜਦੋਂ ਮੈਂ ਫੋਨ ਲਾ ਲਾਂ, ਉਦੋਂ ਹੀ ਉਹਨੇ ਪਿੱਛੇ ਹਟਣਾ ਨਹੀਂ, ਫੋਨ ਵੇਖੀ ਜਾਣਾ ਕਿ ਹਾਂ ਤੂੰ ਮੇਰੇ ਅੱਗੇ ਫੋਨ ਲਾਈ ਰੱਖ। ਤੇ ਕਿਸੇ ਦਿਨ, ਜਿਸ ਦਿਨ ਲੁਧਿਆਣੇ ਦਾ ਗੇੜਾ ਲੱਗਿਆ ਤੇ ਸਪੈਸ਼ਲ ਮਿਲ ਕੇ ਆਉਣਾ ਉਹਨਾਂ ਨੂੰ, ਛੋਟੀ ਜਿਹੀ ਨੂੰ, ਕਿਊਟ ਜਿਹੀ ਨੂੰ, ਬੜੀ ਪਿਆਰੀ ਆ ਉਹ, ਗੁਗਲੋ ਮੁਗਲੋ ਜੀ ਉਹ।
ਹਾਂ,
ਐ ਗੁਗਲੋ ਮੁਗਲੋ ਜੀ, ਜਿਵੇਂ ਦਮੂ ਹੁੰਦੀ ਨਾ ਛੋਟੀ ਹੁੰਦੀ ਗੁਗਲੋ ਮੁਗਲੋ।
ਸੇਮ ਮੇਰੇ ਵਰਗੀ ਹੈ, ਮਜ਼ਾਕ ਨਹੀਂ।
ਇਹ ਐਵੇਂ ਦਮੂ ਵਰਗੀ ਹੈ ਬਿਲਕੁਲ। ਚਲ ਆ ਜਾ ਪੁੱਤਰੀ, ਫਟਾਫਟ ਆ ਜਾ, ਮੈਂ ਆਹ ਕੱਪੜੇ
ਆ ਦੇਖੋ ਗਾਇਸ। ਹਾਏ, ਮੇਰੇ ਹੱਥ ਦੇ ਬੰਦਿਆਂ ਵਰਗੇ ਲੱਗ ਰਹੇ ਮੰਮਾ। ਮੈਂ ਲੱਗਦੀ ਹਾਂ ਕਿਸੇ ਪਾਸੋਂ ਕੁੜੀ ਵਰਗੀ?
ਆ ਪਾ ਲਾ ਇੱਧਰ। ਜ਼ਿਆਦਾ ਭਾਰ ਨਹੀਂ ਚੱਕਣਾ। ਆ ਵੀ ਪਾ ਲਿਆ ਆਪਾਂ ਨੇ। ਆ ਐਨਕਾਂ ਫੜ ਲੈ ਪੁੱਤ। ਉਹ ਸੋਨੂ, ਦਮਨ, ਸੋਨੂ, ਅਮਨ ਤੇ ਗਗਨ ਡਿੱਗੇ।
ਉਹ ਰੈਸਟ ਫਰਮਾ ਰਹੀਆਂ ਨੇ।
ਉਹ ਰੈਸਟ ਮੋਡ ਤੇ ਨੇ। ਸਾਡੇ ਸਿਰ ਜ਼ਿੰਮੇਵਾਰੀ ਪਈ ਨਾ ਸਾਰੀ। ਲੋ, ਆਹ ਹੋ ਗਿਆ ਰੈਡੀ ਆਪਣਾ। ਮੇਰਾ ਬੁਟੀਕ ਵਾਲਾ ਫੋਨ ਚੱਕ ਲੈ, ਆਹ ਆਪਣਾ ਚਸ਼ਮਾ ਲੈ ਲੈ, ਆਹ ਮੇਰਾ ਪਰਸ ਹੋ ਗਿਆ।
ਮੈਨੂੰ ਆਹ ਚਸ਼ਮਾ ਦੇ ਦਿੰਦੇ ਤੁਸੀਂ, ਆਪ ਉਹ ਲਾ ਲੈਂਦੇ ਹੋ, ਗਲਤ ਗੱਲ ਹੈ।
ਆ ਲੋ ਫੜੋ, ਗੱਲ ਹੈ ਕੋਈ? ਆ ਫੋਨ ਚੱਕ ਲੈ। ਇੱਕ ਵੱਡਾ ਪਰਸ ਲੈ ਕੇ ਆਉਂਦੇ ਆ, ਜਿਹੜਾ ਦੂਜਾ ਹੈਗਾ ਉਹ ਚ ਪੈਂਦਾ ਨਹੀਂ।
ਆਪਣਾ ਪਰਸ ਲਿਆਇਓ, ਮੈਨੂੰ ਸੂਟ ਨਾ ਲੈ ਕੇ ਦਿਓ।
ਓਹੋ, ਦਮਨ ਤਾਂ ਸੂਟ ਦੇ ਪਿੱਛੇ ਪੈ ਗਈ। ਏਸੀ ਬੰਦ ਕਰਾਂ?
ਕਰ ਦੋ, ਕਰ ਦੋ। ਖੜ ਜਾ ਇੱਕ ਮਿੰਟ, ਹਵਾ ਲੈ ਲੈਣ ਦਿਓ।
ਤੇ ਅਸੀਂ ਚੱਲੇ ਆਂ ਬਾਜ਼ਾਰ ਤੇ ਦਮਨ ਨੂੰ ਖਵਾਣੀ ਅੱਜ ਇਡਲੀ। ਡੋਸਾ ਤੇ ਨਹੀਂ ਖਾਣਾ? ਇਡਲੀ ਡੋਸਾ, ਇਡਲੀ ਠੋਸਾ। ਦਮੂ ਛੋਟੀ ਹੁੰਦੀ ਕਹਿੰਦੀ ਹੁੰਦੀ ਡੋਸੇ ਨੂੰ ਠੋਸਾ।
ਨਹੀਂ, ਡੋਸਾ।
ਡੋਸਾ, ਡੋਸਾ, ਡੋਸਾ। ਡੋਸਾ। ਬੜੀ ਗਰਮੀ ਲੱਗਣ ਡਈ। ਚੱਲ।
ਓਏ ਮਾਂ, ਪਸੀਨਾ ਸੁਕਾ ਲੈਣ ਦੋ।
ਪਸੀਨਾ ਰਾਹ 'ਚ ਨਹੀਂ ਆਉਣਾ ਫਿਰ ਆਪਾਂ ਨੂੰ, ਆਪਾਂ ਗਾਂਹ ਤੇ ਏਸੀ ਗੱਡੀ 'ਚ ਜਾਣਾ, ਜਾਣਾ ਤੇ ਆਪਾਂ ਸਕੂਟੀ ਤੇ ਆ।
ਕੋਈ ਨਾ, ਗੱਡੀਆਂ
ਕੱਪੜੇ ਲੈ ਲੈਣਾ ਸਾਰੇ, ਜਿਹੜੀਆਂ ਚੁੰਨੀਆਂ ਡਾਈ ਕਰਾਣੀਆਂ ਨੇ। ਬਲੈਕ ਸੂਟ ਲੈ ਲੈ, ਚੁੰਨੀ ਡਾਈ ਕਰਾਉਣ ਨੂੰ, ਹਨਾ? ਬਸ ਉਹੀ ਤੇ।
ਲੈ ਲਓ ਤੁਸੀਂ, ਕਿਹੜਾ ਮੈਨੂੰ ਸੂਟ ਸਵਾ ਕੇ ਦੇਣਾ?
ਹਾਂ, ਇੱਕ ਆਹ ਵੀ।
ਕਹਿੰਦੇ ਹਾਂ।
ਨਹੀਂ, ਨਹੀਂ, ਜੋਰਜੱਟ ਦੇ ਸੂਟ ਲੈਣੇ ਨੇ ਡਾਈ ਕਰਵਾਣੇ, ਦੁਪੱਟੇ ਉਹਨਾਂ ਦੇ ਜਾਣੇ ਨੇ। ਕਿੱਥੇ ਰੱਖੇ ਨੇ ਸੂਟ ਉਹ? ਆਹ ਸੂਟ ਸਾਰੇ ਮੇਰੇ ਨਾ ਐਂ ਪਏ ਨੇ, ਇਹਨਾਂ ਨੂੰ ਮੈਂ ਸਾਂਭਦੀ ਹਾਂ। ਆਹ ਸੂਟ, ਇਹਨਾਂ ਦੇ ਤਿੰਨ ਸੂਟਾਂ ਦੇ ਦੁਪੱਟੇ ਆਪਾਂ ਨੇ ਡਾਈ ਕਰਵਾਣੇ ਲੈ ਕੇ। ਲੈ, ਇਹ ਵੀ ਪਾ ਲੈ, ਆਹ ਵੀ ਪਾ ਵਿੱਚ। ਲੈਸ ਵੀ ਲਗਾਣੀ ਇਹਨਾਂ ਤੇ।
ਲਫਾਫਾ ਯਾਰ, ਪੈ ਨਹੀਂ ਰਿਹਾ। ਪੈ ਗਿਆ ਬਸ, ਹੁਣ ਟੁੱਟਾ ਫੁੱਟਾ ਜਿਵੇਂ ਪੈਣਾ ਸੀ। ਹੈਂ? ਆ ਪਈ ਹੈ ਜੁੱਤੀ ਇੱਧਰ।
ਨਹੀਂ, ਮੇਰਾ ਅੰਗੂਠਾ ਦੁਖਦਾ, ਮੈਂ ਆਹੀ ਪਾਣੀ ਸਿੰਪਲ।
ਸੱਚ, ਹਾਏ ਜੀ, ਤੁਸੀਂ ਟੈਟ ਜੁੱਤੀ ਪਾ ਲਓ।
ਮੈਂ ਉਹ ਬੰਦ, ਜਿੱਦਣ ਦੀ ਮੈਂ ਜੁੱਤੀ ਲੈ ਕੇ ਆਈ ਨਾ ਆਪਣੀ ਬੈਲੀ, ਉਦਣ ਦੇ ਮੇਰੇ ਅੰਗੂਠੇ ਸੱਟ ਲੱਗ ਗਈ। ਇੱਕੋ ਵਾਰੀ ਪਾਈ, ਦੁਬਾਰਾ ਪਾਈ ਹੋਈ ਨਹੀਂ ਹੈਗੀ ਮੈਂ ਉਹ। ਚਲੋ, ਏਸੀ ਬੰਦ ਤੇ ਆਪਾਂ ਚੱਲੇ ਆਂ। ਆਏ ਦਮਨ, ਲਾਈਟਾਂ ਬੰਦ। ਦੁੱਧ ਤਾਂ ਠੰਡਾ ਹੋ ਜਾਂਦਾ, ਦੁੱਧ ਬਾਹਰ ਹੀ ਰਹਿਣ ਦੇਣਾ, ਠੀਕ ਹੈ? ਪਾਵਰ ਬੈਂਕ ਪਾ ਲੈ ਨਾਲ, ਕਿਉਂਕਿ ਫੋਨ ਦੀ ਆਪਣੀ ਦੀ ਬੈਟਰੀ ਡਾਊਨ ਹੋ ਜਾਂਦੀ ਤੇ ਫਿਰ ਆਪਾਂ ਔਖੇ ਹੁੰਦੇ ਆ। ਚਾਰਜਰ ਦੀ ਤਾਰ ਚੱਕ ਲਾ ਆਈਫੋਨ ਦੀ।
ਕਿੱਥੇ ਆ?
ਪਰਸ ਪਾ ਲੈਣਾ ਤੂੰ ਮੋਢੇ ਤੇ।
ਮੈਂ ਨਹੀਂ ਪਾਉਂਦੀ ਪੂੰਦੀ ਪਰਸ।
ਸਾਰਾ
ਪਰਸ ਕੀ ਕਰਨਾ ਤੁਸੀਂ? ਇਹ 'ਚ ਪਾ ਲਓ।
ਪਰਸ ਆ, ਫੋਨ ਹੱਥ 'ਚ ਫੜੇਂਗੀ?
ਇਹ 'ਚ ਲਿਫਾਫੇ 'ਚ ਪਾ ਦੂੰਗੀ।
ਚੱਲ ਫੜ ਲੈ।
ਅਰੇ ਕੋਈ ਦੋ ਜੇਬਾਂ, ਇੱਕ ਇੱਥੇ ਪਾ ਲੂੰਗੀ, ਇੱਕ ਇੱਥੇ ਪਾ ਲੂੰਗੀ।
ਚਲਾਣੀ, ਮੈਂ ਪਿੱਛੇ ਬੈਠਣਾ।
ਮੈਂ ਨਹੀਂ ਚਲਾਉਂਦੀ।
ਨਹੀਂ, ਨਹੀਂ, ਤੁਸੀਂ ਚਲਾਉਣੀ।
ਹਾਂ, ਮੇਰਾ ਦੁਖਦਾ ਲੱਕ।
ਮੇਰਾ ਵੀ ਲੱਕ ਦੁਖਦਾ।
ਤੇ ਮੈਥੋਂ ਬੈਠਿਆ ਨਹੀਂ ਜਾਂਦਾ।
ਚੱਲ ਜੀ, ਛੇਤੀ ਕਰ ਦੋ। ਪੈਸੇ ਚੱਕ ਲੈ ਕੱਲ੍ਹ ਵਾਲੇ ਖੁੱਲੇ ਥੋੜੇ ਬਹੁਤੇ।
ਕਿਹੜੇ?
ਕਿਹੜੇ ਥੋੜੀ ਫਿਰਦੀ।
ਮੇਰੀ ਪਾਕਟ ਮਨੀ ਆ ਉਹ।
ਚੱਲ ਠੀਕ ਹੈ। ਚੱਲ ਚੱਲ। ਬਸ ਆਈਫੋਨ ਤੇਰੇ ਕੋਲ ਆ?
ਹਾਂ।
ਚਲ ਆ ਜਾ।
ਬਾਹਰ ਕੱਢ,
ਬੱਚੇ ਅੰਦਰ ਵੜ ਗਏ, ਵੜ ਗਏ, ਵੜ ਗਏ, ਵੜ ਗਏ, ਵੜ ਗਏ, ਵੜ ਗਏ। ਦੇਖੀ ਮੇਰੇ ਪੈਰਾਂ ਦਾ ਕੀ ਜਲੂਸ ਨਿਕਲਿਆ, ਉਹ ਅੰਗੂਠੇ ਸੱਟ ਲੱਗਣੇ ਕਰਕੇ ਨੇਲ ਪੇਂਟ ਵੀ ਲੱਗੀ। ਸਾਰਾ ਕੁਝ ਬੰਦ ਹੈ, ਇੱਕ ਵਾਰੀ ਚੈੱਕ ਕਰ ਲਾ।
ਕਰ ਲਓ,
ਬੜਾ ਵਹਿਮ ਜਿਹਾ ਰਹਿੰਦਾ। ਸੁੱਚ ਸੱਚ ਬੰਦ ਹੈ ਸਾਰੇ? ਚਲੋ, ਬਾਏ।
ਬਾਏ, ਮੈਂ ਚੱਲੀ ਹਾਂ, ਚਲੋ।
ਬਾਏ। ਮੇਰੀ ਵਾਚ।
ਤੁਹਾਡੀ ਵਾਚ ਉਹ ਬੈੱਡ ਉੱਤੇ ਪਈ ਹੈ। ਕਿਉਂ? ਮੈਨੂੰ ਸਭ ਪਤਾ ਹੁੰਦਾ ਆਪਣੇ ਘਰ ਦਾ।
ਜੀ ਅਸੀਂ ਪਹੁੰਚ ਗਏ ਹਾਂ ਤੇ ਹੁਣ ਅਸੀਂ ਖਾਂਦੇ ਪਏ ਹਾਂ, ਖਾਂਦੇ ਨਹੀਂ ਪਏ, ਖਾਣ ਲੱਗੇ ਹਾਂ ਇਡਲੀ। ਅਸੀਂ ਆਰਡਰ ਦਿੱਤਾ ਸੀ। ਇੱਕ ਪਲੇਟ ਖਾਣੀ ਕਿ ਦੋ, ਦਮਨ? ਬਸ।
ਕਪੈਸਿਟੀ ਦੱਸੋ।
ਜਦੋਂ ਮੈਂ ਇੱਥੇ ਹੁੰਦੀ ਹਾਂ, ਮੈਨੂੰ ਸਿਮਰਨ ਦੀ ਯਾਦ ਆਉਂਦੀ, ਮੈਂ ਤੇ ਸਿਮਰਨ ਆਈਆਂ ਸੀ।
ਇਡਲੀ ਆ ਗਈ ਆਪਣੀ।
ਸਾਂਬਰ ਬੜਾ ਟੇਸਟੀ ਇਹਨਾਂ ਦਾ।
ਅੱਛਾ।
ਠੰਡਾ ਕਰ। ਦੋ ਬਹੁਤ ਨੇ ਕਿ ਹੋਰ ਮੰਗਵਾਉਣਾ?
ਡੋਸਾ ਖਾਵਾਂਗੇ, ਡੋਸਾ।
ਡੋਸਾ ਨਹੀਂ, ਡੋਸਾ, ਡੋਸਾ ਹੁਣ ਵਧੀਆ ਖਾਵਾਂਗੇ।
ਡੋਸਾ ਨਹੀਂ ਯਾਰ।
ਪਹਿਲਾਂ ਬ੍ਰੇਕਫਾਸਟ ਕਰ ਲੈਂਦੇ।
ਚਲੋ ਠੀਕ ਹੈ।
ਫਿਰ ਆਰਡਰ ਦੇਣਾ ਪੈਣਾ ਹੁਣ, ਹੀ ਮਸਾਂ ਬਣਨਾ। ਆਉਂਦੇ ਖਾ ਲਾਂਗੇ, ਠੀਕ ਹੈ?
ਠੀਕ ਹੈ। ਚਲੋ ਗਾਇਸ, ਮੈਂ ਵੀ ਖਾਣੀ ਆ। ਮੈਂ ਵੀ ਮੰਮਾ ਦੀ ਚੀਟਿੰਗ ਕਰਕੇ ਸਾਂਬਰ
ਠੰਡਾ ਕਰਨਾ।
ਠੰਡਾ ਕਰ ਲਾਂ।
ਟੇਸਟੀ ਹੈ।
ਟੇਸਟੀ ਆ।
ਤੇ ਲਓ ਜੀ, ਬਾਜ਼ਾਰੋਂ ਆ ਗਏ ਸੀ ਅਸੀਂ। ਅਸੀਂ ਆ ਗਏ ਸੀ 4 ਵਜੇ। 4 ਵਜੇ ਆ ਕੇ ਤੇ 4:30 ਤੱਕ ਦਮਨ ਨੇ ਰੈਸਟ ਕੀਤੀ। ਅੱਧਾ ਘੰਟਾ ਰੈਸਟ ਕਰਕੇ ਤੇ ਉਹ ਟਿਊਸ਼ਨ ਚਲੀ ਗਈ ਦਮਨ। ਤੇ ਮੈਂ ਵੀ ਹੁਣ ਟਾਈਮ ਹੋ ਗਿਆ 5:30 ਵਜੇ ਤੱਕ ਤੇ ਮੈਂ ਨਾ ਚਾਹ ਪੀ ਕੇ ਬੈਠੀ ਹਾਂ। ਆਹ ਦੇ ਲਓ, ਮੈਂ ਕੱਪ ਰੱਖਿਆ, ਉਹ ਤੇਰੀ। ਤੇ ਮੈਂ ਵੀ ਚਾਹ ਪੀ ਕੇ ਬੈਠੀ ਹਾਂ ਤੇ ਹੁਣ ਮੈਂ ਬਣਾਣੀ ਰਾਤ ਦੀ ਸਬਜ਼ੀ। ਤੇ ਸਬਜ਼ੀ ਕੋਈ ਨਹੀਂ ਹੈਗੀ ਅੱਜ, ਦਮਨ ਆਉਂਦੀ ਹੈ ਤੇ ਲੈ ਕੇ ਆਉਂਦੇ ਆ ਸਬਜ਼ੀ, ਕਿਉਂ ਕਾਫੀ ਦਿਨ ਹੋ ਗਏ ਨੇ ਬਸ ਦਾਲ, ਛੋਲੇ ਤੇ ਜਾਂ ਆਲੂ ਬੜੀਆਂ। ਤੇ ਕੱਲ ਅਸੀਂ ਬਣਾਏ ਸੀ, ਕੱਲ ਕੀ ਬਣਾਇਆ ਸੀ ਮੈਨੂੰ ਚੇਤਾ ਹੀ ਨਹੀਂ, ਕੱਲ ਕੀ ਬਣਾਇਆ ਸੀ ਆਪਾਂ ਨੇ? ਆਲੂ ਬਤਾਊਂ, ਹਾਂ, ਕੱਲ ਆਲੂ ਬਤਾਊਂ ਬਣਾਏ ਸੀ। ਤੇ ਚਲੋ ਜੀ, ਹੁਣ ਮੈਂ ਰਾਤ ਦੀ ਸਬਜ਼ੀ ਦੀ ਕਰ ਲਾਂ ਤਿਆਰੀ, ਦਮਨ ਆਉਂਦੀ ਹੈ ਫਿਰ ਮਿਲਦੇ ਹਾਂ ਆਪਾਂ। ਤੇ ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਜੇ ਵਲੌਗ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਹੜੇ ਨਵੇਂ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।